ਵੇਖਦਾ ਨਾ ਪਲਸਤਰ ਸਫਾਈ ਬਹੁਤ ਹੈ ਬਈ ਯਾਰ, ਵੀ ਐਨੀ ਦੀਵਾਰ ਹੋ ਗਈ ਉੱਤੇ ਹਨਾ, ਅਠਾਰਾਂ ਫੁੱਟ ਤੇ ਵੀਹ ਫੁੱਟ ਜਾਈ ਜਾਂਦੀ ਹੈ, ਪਲਸਤਰ ਦੇ ਵਿੱਚ ਮਾੜਾ ਜਿਹਾ ਫਰਕ ਨਹੀਂ ਲੱਗੀ ਜਾਂਦਾ। ਕਿੰਨਾ ਕੰਮ ਹੋ ਗਿਆ?
ਸਫਾਈ ਐਂ ਜੀ ਨਾ, ਇੱਕ ਤਾਂ ਪਲਾਸਟਰ ਕਰਨ ਦਾ ਸਾਡੇ ਕੋਲ ਟਾਈਮ ਸਹੀ ਸੀ ਜੀ, ਕਿਉਂ ਸਿਆਲਾਂ 'ਚ ਕੀਤਾ ਸੀਗਾ ਜੀ।
ਠੀਕ ਹੈ ਜੀ।
ਤਰਾਈ ਬਹੁਤ ਵਧੀਆ। ਇੱਕ ਸਾਡੇ ਜਿਹੜੇ ਮਾਲਕ ਆ ਨਾ, ਜਿਹੜੇ ਸਾਹਿਬ ਹੈ ਜੀ, ਉਹਨਾਂ ਨੇ ਪ੍ਰਬੰਧ ਸਾਨੂੰ ਪੂਰਾ ਕਰਕੇ ਦਿੱਤਾ ਸੀ।
ਹਾਂਜੀ,
ਪਾਣੀ ਦੀਆਂ ਦੋ ਮੋਟਰਾਂ ਵੱਡੀਆਂ, ਜਿਵੇਂ ਆਹ ਸਾਈਡ 'ਚ ਦੋ ਮੋਟਰਾਂ ਵੇਖੋ ਜੀ ਪਹਿਲਾਂ ਤਾਂ।
ਠੀਕ ਹੈ ਜੀ।
ਤੇ ਫਿਰ ਉਹਨਾਂ ਨੇ ਗੰਨ ਵਾਲੀ ਸਾਨੂੰ ਮੋਟਰ ਐਕਸਟਰਾ ਲਿਆ ਕੇ ਦਿੱਤੀ ਸੀ, ਪ੍ਰੈਸ਼ਰ ਵਾਲੀ, ਤੇ ਫਿਰ ਉਹ ਤਰਾਈ ਕਰਨ ਖਾਤਰ ਤਿੰਨ ਤਾਂ ਸਾਡੇ ਕੋਲੇ ਮੋਟਰਾਂ ਸੀ ਜੀ, ਪਾਣੀ ਦੀ ਕੋਈ ਕਮੀ ਨਹੀਂ ਸੀ।
ਠੀਕ ਹੈ ਠੀਕ ਹੈ, ਤਰਾਈ ਕਰਨ ਵਾਸਤੇ। ਠੀਕ ਹੈ, ਠੀਕ ਹੈ ਜੀ।
ਫਿਰ ਇੱਕ ਜੀ ਅਸੀਂ ਮਿਸਤਰੀ ਤਿੰਨ ਹੁੰਦੇ ਸੀ ਜੀ, ਅਸੀਂ ਜੋੜ ਨਹੀਂ ਰਹਿਣ ਦਿੰਦੇ, ਜਿਹੜੇ ਕਮਰੇ 'ਚ ਲੱਗਦੇ ਸੀ ਉਹਨੂੰ ਇਕਲ ਕਰਕੇ ਮਤਲਬ ਫੇਰ ਹੀ ਬਾਹਰ ਨਿਕਲਦੇ ਸੀਗੇ ਜੀ।
ਠੀਕ ਹੈ ਜੀ। ਪੂਰਾ। ਠੀਕ ਹੈ ਜੀ।
ਹਾਂਜੀ।
ਮੇਨ ਨਾ ਦੋਸਤੋ ਆ ਮੈਂ ਵੀ ਅੱਜ ਨਵੀਂ ਚੀਜ਼ ਮੈਨੂੰ ਹੁਣ ਧਿਆਨ ਚਾਹੀਦੀ ਵੀ ਆਪਾਂ ਆਹ ਵੀ ਕਰ ਸਕਦੇ, ਜੇ ਤਰਾਈ ਕਰਦੇ ਹੋ ਜ਼ਰੂਰੀ ਨਹੀਂ ਵੀ ਆਪਾਂ ਨੂੰ ਪੁਰਾਣੀ ਪਾਈਪ ਹੀ ਉਹ ਤਕਨੀਕ ਉਹਨੂੰ ਆਪਾਂ ਗਨ ਵਾਲੀ ਚੀਜ਼ਾਂ ਆਉਂਦੀਆਂ ਜਿਵੇਂ ਗੱਡੀ ਸਾਫ਼ ਕਰਦੇ ਹੋ ਨਾਲ ਵਧੀਆ ਤਰਾਈ ਹੋ ਜਾਂਦੀ ਹੈ।
ਨਹੀਂ, ਮੈਂ ਤਾਂ ਜੀ ਮਿਸਤਰੀ ਨੂੰ ਨਾ, ਜੇ ਤੁਸੀਂ ਮਿਸਤਰੀ ਨੂੰ ਸਮਾਨ ਪੂਰਾ ਕਰਕੇ ਦੋਗੇ ਜੀ, ਮਿਸਤਰੀ ਤਾਂ ਆਪਦੇ ਵੱਲੋਂ ਜੀ ਪੂਰਾ ਜ਼ੋਰ ਲਾਉਂਦਾ ਹੀ ਆ ਕਿ ਯਾਰ ਮੈਂ ਆਪਦਾ ਬੈਸਟ ਤੋਂ ਬੈਸਟ ਦਊਗਾ।
ਹਾਂ, ਵੀ ਵਧੀਆ ਕੰਮ ਕਰਕੇ ਦਈਏ ਆਪਾਂ,
ਅੱਜ ਕੱਲ੍ਹ ਖੜੂਆ ਵੀ ਅੱਜ ਕੱਲ੍ਹ ਉਹੀ ਹੈ ਜੀ, ਕੰਪੀਟੀਸ਼ਨ ਇੰਨਾ ਹੋ ਗਿਆ ਜੀ ਅੱਜ ਕੱਲ੍ਹ।
ਕਿਉਂਕਿ ਐਂ ਹੈ ਨਹੀਂ।